ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਕੱਪੜੇ ਦੀ ਵੀਡੀਓ 'ਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਤੁਹਾਡੇ ਲਈ। ਸਾਰੇ ਕਾਟਨ ਦੇ ਸੂਟ ਲੈ ਕੇ ਆਏ ਆ, ਕਢਾਈ ਵਾਲੇ ਸੂਟ ਵੀ ਦਿਖਾਵਾਂਗੇ ਤੁਹਾਨੂੰ ਤੇ ਘਰ ਡੇਲੀ ਪਾਉਣ ਵਾਲੇ ਸੂਟ ਵੀ ਤੁਹਾਡੇ ਲਈ ਲੈ ਕੇ ਆਏ। ਸ਼ਿਪਿੰਗ ਚਾਰਜ ਫ੍ਰੀ ਆ, Cash on delivery ਹੈਗੀ ਆ। ਰੇਟ ਆਪਣੇ ਬਹੁਤ ਜਾਇਜ਼ ਨੇ ਹੁੰਦੇ ਨੇ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਡਿਜਿਟਲ ਪ੍ਰਿੰਟ ਦੇ ਸੂਟ ਵੀ ਦਿਖਾਵਾਂਗੇ, ਜੋ ਕਿ ਤੁਸੀਂ ਸਾਡੇ ਕੋਲੋਂ ਵੀ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ ਜੀ। ਵੀਡੀਓ ਆਪਾਂ ਸ਼ੁਰੂ ਕਰਨ ਜਾਏ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਾਟਨ ਦੇ ਸੂਟਾਂ ਤੋਂ ਵੀਡੀਓ ਸ਼ੁਰੂ ਕਰਾਂਗੇ। ਆਪਣੇ ਕੋਲੇ ਮੈਚਿੰਗ ਸੂਟ ਆ ਜੀ, ਲੀਜੀ ਬੀਜੀ ਕਾਟਨ। ਲੀਜੀ ਬੀਜੀ ਕਾਟਨ ਥੋੜਾ ਮਿਕਸ ਕੱਪੜਾ ਹੁੰਦਾ, ਇਹਨਾਂ ਦੇ ਕਲਰ ਨਹੀਂ ਖਰਾਬ ਹੁੰਦੇ। ਪ੍ਰਾਈਸ ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ ਰੇਟ ਰਹਿਣ ਵਾਲਾ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਲੱਗੀ ਹੋਈ ਹੈਗੀ। ਦੁਪੱਟਾ ਵੀ ਇਹਨਾਂ ਦਾ ਹੁੰਦਾ ਦੋ ਦਸ, ਦੋ ਪੰਜ ਜਾਂ ਦਸ ਦੁਪੱਟਾ ਹੁੰਦਾ। ਸਾਢੇ ਚਾਰ ਸੌ ਰੇਟ ਰਹਿਣ ਵਾਲਾ। ਕਲਰ ਦੇਖ ਕੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, Cash on delivery ਹੈਗੀ ਆ। ਸਿੰਗਲ ਸੂਟ ਵੀ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਕਲਰ ਸਾਰੇ ਬਹੁਤ ਵਧੀਆ ਨੇ। ਇਹ ਥੋੜੀ ਜਿਹੀ ਮਿਕਸ ਕਾਟਨ ਹੁੰਦੀ ਹੈ ਜੀ, ਲੀਜੀ ਬੀਜੀ ਕਾਟਨ। ਮੈਚਿੰਗ ਸੂਟ ਨੇ ਆਪਣੇ ਕੋਲ, ਗ੍ਰੀਨ ਕਲਰ ਆ ਗਏ। ਚਾਰ ਪੰਜ ਕਲਰ ਦਿਖਾਵਾਂਗੇ ਤੁਹਾਨੂੰ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਡੱਬੀਆਂ ਦਾ ਡਿਜ਼ਾਈਨ ਬਣਿਆ ਹੋਇਆ, ਪ੍ਰਿੰਟ ਸੂਟ ਨੇ ਆਪਣੇ ਕੋਲੇ ਮੈਚਿੰਗ। ਸਾਢੇ ਚਾਰ ਸੌ ਦੀ ਰੇਂਜ ਰਹਿਣ ਵਾਲੀ ਇਹਨਾਂ ਸੂਟਾਂ ਦੀ। ਪਿਓਰ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ। ਮੈਚਿੰਗ ਮੈਚਿੰਗ ਸੂਟ ਹੈ ਜੀ। ਸਵਾ ਦੋ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਲੈਂਥ ਤੁਸੀਂ ਬਿਆਲੀ ਇੰਚ ਬਣਾ ਸਕਦੇ ਹੋ। ਸਵਾ ਦੋ ਮੀਟਰ ਦੀ ਦੁਪੱਟੇ ਨੇ, ਢਾਈ ਮੀਟਰ ਦੀ ਬਾਟਮ ਲੱਗੀ ਹੋਈ ਹੈ। ਤੁਸੀਂ ਪਲਾਜੋ ਵੀ ਬਣਾ ਸਕਦੇ ਹੋ ਪਿਓਰ ਕਾਟਨ ਦੇ ਵਿੱਚ। ਪਿਓਰ ਕਾਟਨ ਦੇ ਵਿੱਚ ਮਲਮਲ ਦੇ ਦੁਪੱਟੇ ਲੱਗੇ ਹੋਏ ਨੇ, ਕੋਈ ਵੀ ਮਿਕਸ ਨਹੀਂ ਹੈ ਕੱਪੜੇ ਦੇ ਵਿੱਚ। ਸਿਲੈਕਟ ਕਰ ਸਕਦੇ ਹੋ। ਪੰਜ ਸੌ ਰੇਟ ਇਹਨਾਂ ਸੂਟਾਂ ਦਾ, ਪੰਜ ਸੌ ਰੇਟ ਰਹਿਣ ਵਾਲਾ ਜੀ। ਜੋ ਬਾਟਮ ਮਿਲੂ ਤੁਹਾਨੂੰ ਪਿਓਰ ਕਾਟਨ ਦੀ ਮਿਲੂ, ਸ਼ਰਟ ਵੀ ਪਿਓਰ ਕਾਟਨ ਦੀ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਦੇਖ ਸਕਦੇ ਤੁਸੀਂ। ਆਪਣੇ ਕੋਲੇ ਲਾਈਟ ਕਲਰ ਦੇ ਵਿੱਚ ਸੂਟ ਨੇ ਜੀ, ਬਹੁਤ ਸੋਹਣੇ ਸਕਿਨ ਕਲਰ ਦੇ ਦੀ ਭੋਏ ਬਣੀ ਹੋਈ ਹੈ ਸਾਰੇ ਸੂਟਾਂ ਦੀ। ਪਹਿਲਾਂ ਤੁਹਾਨੂੰ ਵਾਈਨ ਸ਼ੇਡ ਦਿਖਾਇਆ ਜੀ, ਇਹ ਹੈਗਾ ਆਪਣੇ ਕੋਲ ਸਕਿਨ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ। ਪੰਜ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, Cash on delivery ਹੈਗੀ ਆ। ਇਸ ਕੱਪੜੇ ਵਿੱਚ ਕੋਈ ਵੀ ਮਿਕਸ ਨਹੀਂ ਹੈਗੀ। ਥੋੜਾ ਜਿਹਾ ਹੈਂਡ ਵਰਕ ਦਾ ਕੰਮ ਵੀ ਮਿਲੂਗਾ ਤੁਹਾਨੂੰ ਇਹਨਾਂ ਸੂਟਾਂ ਤੇ। ਪਿਓਰ ਕਾਟਨ ਦੇ ਸੂਟ ਆ ਜੀ, ਸਵਾ ਦੋ ਮੀਟਰ ਦੇ ਦੁਪੱਟੇ ਨਾਲ। ਤੁਸੀਂ ਸਿਲੈਕਟ ਕਰ ਸਕਦੇ ਹੋਗੇ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ। ਚਾਰ ਕਲਰ ਨੇ ਆਪਣੇ ਕੋਲੇ, ਮੈਚਿੰਗ ਸੂਟ ਰਹਿਣ ਵਾਲੇ ਨੇ। ਮੈਚਿੰਗ ਸੂਟ ਲੈ ਕੇ ਤੁਹਾਡੇ ਲਈ ਦੁਪੱਟੇ ਲਈ ਰਿਓਨ ਕਾਟਨ ਦੇ ਵਿੱਚ। ਰਿਓਨ ਕਾਟਨ ਦੀ ਸ਼ਰਟ ਲੱਗੀ ਹੋਈ ਆ, ਰਿਓਨ ਕਾਟਨ ਦੀ ਬਾਟਮ ਲੱਗੀ ਹੋਈ ਆ। ਦੁਪੱਟਾ ਲੱਗਿਆ ਚੈੱਕ ਦਾ, ਚੈੱਕ ਮਤਲਬ ਕਿ ਸੈਮੀ ਦੁਪੱਟਾ ਲੱਗਿਆ ਜੀ। ਸਵਾ ਦੋ ਮੀਟਰ ਦਾ ਦੁਪੱਟਾ ਜੀ, ਸਿਰਫ ਦੋ ਮੀਟਰ ਦਾ ਦੁਪੱਟਾ ਇਹਨਾਂ ਸੂਟਾਂ ਨਾਲ। ਸਵਾ ਦੋ ਮੀਟਰ ਦੀ ਸ਼ਰਟ ਆ ਤੇ ਬਾਟਮ ਲੱਗੀ ਹੋਈ ਨਾਲ। ਤੁਸੀਂ ਪਲਾਜੋ ਵੀ ਬਣਾ ਸਕਦੇ। ਸਾਢੇ ਪੰਜ ਸੌ ਰੇਟ। ਪ੍ਰਿੰਟ ਤੁਹਾਨੂੰ ਦੁਪੱਟੇ ਮਿਲਣਗੇ, ਚੈੱਕ ਦੇ ਦੁਪੱਟੇ ਨੇ ਜੀ, ਪ੍ਰਿੰਟ ਦੁਪੱਟੇ ਮਿਲਣਗੇ। ਪਹਿਲਾਂ ਆਪਣੇ ਕੋਲੇ ਪਿਸਤਾ ਕਲਰ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਰਿਓਨ ਕਾਟਨ ਦੇ ਵਿੱਚ ਆਪਣੇ ਕੋਲੇ ਕੱਪੜਾ।
ਗਰਮੀਆਂ ਵਿੱਚ ਪਾਉਣ ਵਾਲੀ ਵੈਰਾਈਟੀ ਹੈ ਜੀ ਸਾਰੀ। ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ। ਪਿੰਕ ਕਲਰ ਆ ਗਿਆ, ਕਲਰ ਸਾਰੇ ਬਹੁਤ ਪਿਆਰੇ ਨੇ। ਇਹ ਆ ਗਿਆ ਕੱਚਾ ਪੀਲਾ, ਯਾਨੀ ਕਿ ਕੱਚਾ ਪੀਲਾ ਯੈਲੋ ਕਲਰ ਆ ਗਿਆ ਜੀ। ਸਾਢੇ ਪੰਜ ਸੌ ਰੇਟ ਹੈ ਇਹਨਾਂ ਸੂਟਾਂ ਦਾ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਆਪਣੇ ਕਿਸੇ ਵੀ ਪਿੰਡ ਜਾਂ ਸ਼ਹਿਰ ਵਿੱਚ। ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ, ਕੈਸ਼ ਔਨ ਡਿਲੀਵਰੀ ਹੈਗੀ ਆ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਪਿਓਰ ਦੁਪੱਟੇ ਨਾਲ ਸੂਟ ਲੈ ਕੇ ਤੁਹਾਡੇ ਲਈ ਲੀਜੀ ਬੀਜੀ ਕਾਟਨ ਦੇ ਵਿੱਚ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ। ਪਿਓਰ ਦਾ ਦੁਪੱਟਾ ਲੱਗਿਆ ਹੋਇਆ ਦੋ ਮੀਟਰ ਦਾ। ਦੁਪੱਟੇ ਦੀ ਕੱਟ ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਹਾਂ। ਪਹਿਲਾਂ ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਆ ਕਰੋ, ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਿਆ ਕਰੋ ਜੀ। ਸਾਰੇ ਕਲਰ ਹੀ ਲਾਈਟ ਰਹਿਣਗੇ ਇਸ ਪ੍ਰਿੰਟ ਵਿੱਚ। ਪਹਿਲਾਂ ਆਪਣੇ ਕੋਲੇ ਪਿਸਤਾ ਕਲਰ, ਬਹੁਤ ਪਿਆਰਾ ਕਲਰ, ਪਿਓਰ ਦਾ ਦੁਪੱਟਾ, ਕੱਪੜਾ ਹੈਗਾ ਲੀਜੀ ਬੀਜੀ, ਲੀਜੀ ਬੀਜੀ ਕਾਟਨ ਆ ਜੀ। ਕਾਟਨ ਬਹੁਤ ਵਧੀਆ ਲੱਗੀ। ਸਾਢੇ ਪੰਜ ਸੌ ਰੇਟ, ਸਾਢੇ ਪੰਜ ਸੌ ਰੇਟ ਰਹਿਣ ਵਾਲਾ ਜੀ। ਇਹ ਆ ਗਿਆ ਆਪਣੇ ਕੋਲ skin colour, dark skin colour, ਬਹੁਤ ਪਿਆਰਾ ਕਲਰ ਆ, ਨਾਲ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਘਰ ਡੇਲੀ ਪਾਉਣ ਵਾਲੇ ਬਹੁਤ ਵਧੀਆ ਸੂਟ ਨੇ ਜੀ। ਪਿਓਰ ਦੇ ਦੁਪੱਟੇ ਨਾਲ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਸਕਾਈ ਕਲਰ ਆ ਇਹ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ। ਆਲ ਓਵਰ ਸੂਟ ਨੇ, ਨਾਲ ਪਿਓਰ ਦੇ ਦੁਪੱਟੇ ਨੇ। ਸਾਢੇ ਪੰਜ ਸੌ ਰੇਟ ਹੈ ਇਹਨਾਂ ਸੂਟਾਂ ਦਾ। ਪਿੰਕ ਕਲਰ, ਇਹ ਚਾਰ ਕਲਰ ਨੇ ਆਪਣੇ ਕੋਲੇ। ਮੈਚਿੰਗ ਸੂਟ ਲੈ ਕੇ ਤੁਹਾਡੇ ਲਈ ਕਢਾਈ ਵਾਲੇ, ਖਾਦੀ ਕਾਟਨ ਦੀ ਸ਼ਰਟ ਰਹਿਣ ਵਾਲੀ ਹੈ ਜੀ, ਕਾਟਨ ਦੀ ਬਾਟਮ ਰਹਿਣ ਵਾਲੀ ਹੈ, ਨਾਲ ਦੁਪੱਟਾ ਔਰਗੈਂਜੇ ਦਾ ਦੁਪੱਟਾ ਮਿਲੂ ਕਢਾਈ ਵਾਲਾ, ਕਢਾਈ ਵਾਲਾ ਔਰਗੈਂਜਾ ਦਾ ਦੁਪੱਟਾ ਜੀ। ਰੇਟ ਹੈਗਾ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਰੇਟ ਰਹਿਣ ਵਾਲਾ ਜੀ। ਮੈਚਿੰਗ ਸੂਟ ਨੇ ਆਪਣੇ ਕੋਲੇ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਆਪਣੇ ਕੋਲੇ ਕਾਟਨ ਦੇ ਵਿੱਚ ਕਢਾਈ ਵਾਲੇ ਸੂਟ, ਮਹਿੰਦੀ ਕਲਰ ਦਾ ਬਹੁਤ ਸੋਹਣਾ ਕੰਟਰਾਸਟ ਬਣਿਆ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਕਢਾਈ ਵਾਲੇ ਥ੍ਰੈਡ ਵਰਕ ਦੇ ਸੂਟ ਨੇ। ਖਾਦੀ ਕਾਟਨ ਦੀ ਸ਼ਰਟ ਰਹਿਣ ਵਾਲੀ ਹੈ, ਕਾਟਨ ਦੀ ਬਾਟਮ ਰਹਿਣ ਵਾਲੀ ਹੈ, ਔਰਗੈਂਜੇ ਦਾ ਦੁਪੱਟਾ। ਸਾਰੇ ਕਲਰ ਬਹੁਤ ਪਿਆਰੇ ਨੇ। ਵਾਈਨ ਸ਼ੇਡ ਆ ਗਿਆ ਆਪਣੇ ਕੋਲੇ, ਕੱਟ ਵਰਕ ਦੇ ਦੁਪੱਟੇ ਨੇ ਨਾਲ। ਸਾਢੇ ਛੇ ਸੌ ਰੇਟ ਇਹਨਾਂ ਸੂਟਾਂ ਦਾ। ਕਲਰ ਸਾਰੇ ਬਹੁਤ ਪਿਆਰੇ ਨੇ, ਜੋ ਵੀ ਤੁਸੀਂ ਕਲਰ ਸਿਲੈਕਟ ਕਰੋਗੇ ਸਾਰੇ ਬਹੁਤ ਪਿਆਰੇ ਕਲਰ ਨੇ ਜੀ। ਸਾਰੇ ਥ੍ਰੈਡ ਵਰਕ ਦੇ ਗਰਮੀਆਂ ਵਾਲੇ ਸੂਟ ਨੇ। ਦੋ ਡਿਜ਼ਾਈਨ ਨੇ ਆਪਣੇ ਕੋਲੇ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲੇ ਖਾਦੀ ਕਾਟਨ ਦੇ ਵਿੱਚ। ਔਰਗੈਂਜੇ ਦੇ ਦੁਪੱਟੇ, ਸਾਰੇ ਸੂਟਾਂ ਨਾਲ ਹੀ ਔਰਗੈਂਜੇ ਦੇ ਦੁਪੱਟੇ ਲੱਗੇ ਨੇ ਸਵਾ ਦੋ ਮੀਟਰ ਦੇ। ਢਾਈ ਮੀਟਰ ਦੀ ਸ਼ਰਟ ਰਹਿਣ ਵਾਲੀ ਹੈ, ਢਾਈ ਮੀਟਰ ਦੀ ਬਾਟਮ ਆ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋਗੇ ਇਹਨਾਂ ਸੂਟਾਂ ਦੀ। ਸਾਢੇ ਛੇ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਕਢਾਈ ਵਾਲੇ ਸੂਟ ਦੇਵਾਂਗੇ ਅਸੀਂ ਗਰਮੀਆਂ ਵਾਲੇ। ਸਕਰੀਨਸ਼ਾਟ ਲੈ ਸਕਦੇ ਹੋ ਫਟਾਫਟ, ਜੋ ਵੀ ਤੁਹਾਨੂੰ ਪਸੰਦ ਆਵੇ ਤਾਂ ਸਾਨੂੰ ਕਲਰ ਤੁਸੀਂ ਸੈਂਡ ਕਰਕੇ WhatsApp ਤੇ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਸਾਰੇ ਕਲਰ ਹੀ ਬਹੁਤ ਸੋਹਣੇ ਨੇ, ਸਾਰੇ ਸੂਟਾਂ ਤੇ ਤੁਹਾਨੂੰ ਥ੍ਰੈਡ ਵਰਕ ਮਿਲੂਗਾ। ਸਾਢੇ ਛੇ ਸੌ ਰੇਟ ਇਹਨਾਂ ਸੂਟਾਂ ਦਾ।
ਮਸਲੀਨ ਚਾਕਲੇਟ ਦੇ ਸੂਟ ਲੈ ਕੇ ਤੁਹਾਡੇ ਲਈ ਕਢਾਈ ਵਾਲੇ ਬਹੁਤ ਹੀ ਘੱਟ ਰੇਟ ਦੇ ਵਿੱਚ ਲੈ ਕੇ ਆਏ ਜੀ। ਪੈਚ ਵਰਕ ਮਿਲੂ ਤੁਹਾਨੂੰ ਸਾਰੇ ਸੂਟਾਂ ਦੇ, ਇਸ ਤਰ੍ਹਾਂ ਦਾ ਪੈਚ ਵਰਕ ਕਰਿਆ ਹੋਇਆ ਹੈਗਾ, ਨਾਲ ਕੰਟਰਾਸਟ ਦੁਪੱਟਾ ਮਸਲੀਨ ਦਾ ਹੀ, ਮਸਲੀਨ ਦਾ ਹੀ ਦੁਪੱਟਾ ਲੱਗਾ ਜੀ ਕੰਟਰਾਸਟ। ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ। ਰੇਟ ਹੈਗਾ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਤੁਹਾਨੂੰ ਇਹਨਾਂ ਸੂਟਾਂ ਦੇ ਬਾਜੂ ਵਰਕ ਵੀ ਮਿਲੂ, ਸਾਰਾ ਇਹ ਥ੍ਰੈਡ ਵਰਕ ਬਣਿਆ ਹੋਇਆ। ਸਾਢੇ ਸੱਤ ਸੌ ਰੇਟ ਆ। ਇਹ ਆਪਣੇ ਕੋਲੇ ਚਾਕਲੇਟ ਮਸਲੀਨ ਦੇ ਵਿੱਚ ਸੂਟ ਨੇ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ। ਦੋ ਡਿਜ਼ਾਈਨ ਦਿਖਾਵਾਂਗੇ। ਪਹਿਲਾਂ ਆਪਣੇ ਕੋਲ ਇਹ ਡਿਜ਼ਾਈਨ ਹੈਗਾ ਪੈਚ ਵਰਕ ਦਾ, ਬਹੁਤ ਸੋਹਣਾ ਬਣਿਆ ਹੋਇਆ ਡਿਜ਼ਾਈਨ ਕੰਟਰਾਸਟ ਦੁਪੱਟੇ ਨਾਲ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ, ਕੈਸ਼ ਔਨ ਡਿਲੀਵਰੀ ਹੈਗੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ ਜੀ, ਸ਼ਿਪਿੰਗ ਚਾਰਜ ਫ੍ਰੀ ਆ। ਇਹ ਆਪਣੇ ਕੋਲ ਚਾਕਲੇਟ ਮਸਲੀਨ ਦੇ ਵਿੱਚ ਸੂਟ ਨੇ ਘੱਟ ਰੇਟ ਵਾਲੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਸਿਰਫ ਸਾਢੇ ਸੱਤ ਸੌ ਦੀ ਰੇਂਜ ਰਹਿਣ ਵਾਲੀ ਹੈਗੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਹ ਸਾਰੇ ਆਪਣੇ ਕੋਲ ਕਲਰ ਨੇ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ। ਪੈਚ ਵਰਕ ਇਹ ਤੁਹਾਨੂੰ ਗ੍ਰੇ ਦੁਪੱਟੇ ਨਾਲ ਮਿਲਣਗੇ। ਗ੍ਰੇ ਦੁਪੱਟੇ ਦਾ ਕੰਟਰਾਸਟ ਬਣਾਇਆ ਤੁਹਾਨੂੰ। ਪਹਿਲਾਂ ਅਸੀਂ ਬਲੈਕ ਕਲਰ ਦਿਖਾਇਆ। ਸਾਰੇ ਕਲਰ ਹੀ ਬਹੁਤ ਪਿਆਰੇ ਨੇ। ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਇਹ ਜਿਹੜੇ ਸੂਟ ਨੇ, ਇਹਨਾਂ ਸਾਰੇ ਸੂਟਾਂ ਦੇ ਤੁਹਾਨੂੰ ਬਾਜੂ ਵਰਕ ਮਿਲੂ ਜੀ। ਫੁਲਕਾਰੀ ਦੀ ਕਢਾਈ ਵਾਲੇ ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਕ੍ਰਸ਼ ਸ਼ਿਮਰ ਦੇ ਉੱਪਰ ਬਹੁਤ ਸੋਹਣੇ ਸੂਟ ਨੇ ਜੀ। ਨਾਲ ਕੰਟਰਾਸਟ ਦੁਪੱਟੇ ਨੇ, ਨਾਲ ਕੰਟਰਾਸਟ ਤੁਹਾਨੂੰ ਇਸ ਤਰ੍ਹਾਂ ਦੇ ਦੁਪੱਟੇ ਮਿਲਣਗੇ ਜੀ ਔਰਗੈਂਜੇ ਦੇ। ਬਹੁਤ ਸੋਹਣੀ ਕੁਆਲਿਟੀ ਹੈ, ਕੁਆਲਿਟੀ ਬਹੁਤ ਵਧੀਆ ਜੀ। ਰੇਟ ਹੈਗਾ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਆ ਜੀ। ਤੁਹਾਨੂੰ ਦੇਖੋ ਹੈਂਡ ਵਰਕ ਦਾ ਕੰਮ ਵੀ ਮਿਲੂਗਾ, ਤੁਹਾਨੂੰ ਜਰੀ ਦਾ ਕੰਮ ਵੀ ਮਿਲੂ ਤੇ ਥ੍ਰੈਡ ਵਰਕ ਦਾ ਕੰਮ ਵੀ ਮਿਲੂ। ਗ੍ਰੇ ਕਲਰ ਆ ਗਿਆ, ਸਾਢੇ ਅੱਠ ਸੌ ਰੇਟ ਆ ਜੀ। ਤੁਹਾਨੂੰ ਅਸੀਂ ਕਲਰ ਦਿਖਾ ਰਹੇ ਹਾਂ, ਨਾਲ ਡਿਜ਼ਾਈਨ ਵੀ ਦਿਖਾ ਰਹੇ ਹਾਂਗੇ। ਪੀਚ ਕਲਰ ਆ ਗਿਆ ਆਪਣੇ ਕੋਲੇ ਔਰੇਂਜ ਦੁਪੱਟੇ ਨਾਲ। ਸਾਰੇ ਦੁਪੱਟਿਆਂ ਦਾ ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ। ਆਲ ਓਵਰ ਸੂਟ ਆ ਜੀ ਆਪਣੇ ਕੋਲੇ, ਯੈਲੋ ਕਲਰ ਮਜੈਂਟਾ ਦੁਪੱਟੇ ਨਾਲ। ਸਾਰੇ ਫੁਲਕਾਰੀ ਦੇ ਸੂਟ ਆਏ ਨੇ ਆਪਣੇ ਕੋਲੇ ਕ੍ਰਸ਼ ਸ਼ਿਮਰ ਦੇ ਉੱਪਰ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਆਪਣੇ ਕੋਲੇ ਪਿੰਕ ਕਲਰ ਆ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਪਿੰਕ ਕਲਰ ਹੈ। ਪਹਿਲਾਂ ਤੁਹਾਨੂੰ ਅਸੀਂ ਪੀਚ ਕਲਰ ਦਿਖਾਇਆ ਸੀ। ਕਲਰ ਦਾ ਨਾਮ ਜ਼ਰੂਰ ਲਿਖ ਦੇਣਾ ਤੁਸੀਂ ਜਦੋਂ ਵੀ ਸਾਨੂੰ ਫੋਟੋ ਸੈਂਡ ਕਰੋਗੇ। ਮਹਿੰਦੀ ਕਲਰ ਨਾਲ ਫਰੋਜੀ ਦਾ ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ। ਵਾਈਨ ਸ਼ੇਡ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, wine shade, dark wine shade ਦਾ ਦੁਪੱਟਾ ਲੱਗਿਆ ਹੋਇਆ ਜੀ ਤੇ ਲਾਈਟ ਕਲਰ ਦਾ ਸੂਟ। ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਸ਼ਰਟ ਦਾ ਇਹਦਾ ਜੋ ਸੂਟ ਦਾ ਕਲਰ ਹੈਗਾ light lavender colour, light lavender colour ਦਾ ਸੂਟ ਹੈ ਜੀ। ਸਕਾਈ ਕਲਰ ਦੀ ਸ਼ਰਟ ਆ ਗਈ, ਸਕਾਈ ਕਲਰ ਦੇ ਸੂਟ ਨਾਲ ਮਹਿੰਦੀ ਕਲਰ ਦੇ ਦੁਪੱਟੇ ਦਾ ਕੰਟਰਾਸਟ ਬਣਿਆ ਹੋਇਆ। ਇਹ ਆਪਣੇ ਕੋਲ ਕ੍ਰਸ਼ ਸ਼ਿਮਰ ਦੇ ਵਿੱਚ ਸੂਟ ਆ ਸਾਢੇ ਅੱਠ ਸੌ ਦੀ ਰੇਂਜ ਵਾਲੇ।
ਕਾਟਨ ਦੇ ਵਿੱਚ ਸੂਟ ਲੈ ਕੇ ਤੁਹਾਡੇ ਲਈ ਬਰੀਕ ਬੂਟੀ ਦੇ ਬਹੁਤ ਸੋਹਣੇ ਸੂਟ ਨੇ ਜੀ, ਕੈਮਰਿਕ ਕਾਟਨ ਦੇ ਵਿੱਚ ਪੰਜ ਮੀਟਰ ਦੀ ਕੱਟ ਸੂਟ ਦੀ ਰਹਿਣ ਵਾਲੀ, ਪਿਓਰ ਮਸਲੀਨ ਦੇ ਦੁਪੱਟੇ ਇਹਨਾਂ ਸੂਟਾਂ ਨਾਲ। ਕੈਮਰਿਕ ਕਾਟਨ ਦੇ ਸੂਟ ਆ ਜੀ, ਪਿਓਰ ਮਸਲੀਨ ਦੇ ਦੁਪੱਟੇ ਨੇ ਇਹਨਾਂ ਸੂਟਾਂ ਦੇ। ਪ੍ਰਾਈਜ਼ ਹੈਗਾ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਰੇਟ ਰਹਿਣ ਵਾਲਾ। ਕਲਰ ਬਹੁਤ ਸੋਹਣੇ ਨੇ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਚਾਰ ਕਲਰ ਨੇ ਜੀ ਆਪਣੇ ਕੋਲੇ, ਜੋ ਵੀ ਇਹਨਾਂ 'ਚ ਤੁਹਾਨੂੰ ਕਲਰ ਪਸੰਦ ਹੈ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਪਹਿਲਾਂ ਆਪਣੇ ਕੋਲੇ mouse colour, grey colour, all over suit ਨੇ, ਪੰਜ ਮੀਟਰ ਸੂਟ ਦੀ ਕੱਟ ਰਹਿਣ ਵਾਲੀ, ਨਾਲ ਢਾਈ ਮੀਟਰ ਦੇ ਦੁਪੱਟੇ ਨੇ ਪਿਓਰ ਮਸਲੀਨ ਦੇ। ਪਿਓਰ ਮਸਲੀਨ ਦੇ ਦੁਪੱਟੇ ਆ ਜੀ, ਬਹੁਤ ਹੀ ਵਧੀਆ ਕੁਆਲਿਟੀ ਦੇ ਸੂਟ ਨੇ। ਸਾਢੇ ਬਾਰਾਂ ਸੌ ਰੇਟ, ਸਾਢੇ ਬਾਰਾਂ ਸੌ ਰੇਟ ਰਹਿਣ ਵਾਲਾ ਇਹਨਾਂ ਸੂਟਾਂ ਦਾ। ਪਿਸਤਾ ਕਲਰ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਪਹਿਲਾਂ ਤੁਹਾਨੂੰ ਅਸੀਂ ਲਾਈਟ ਗ੍ਰੇ ਕਲਰ ਦਿਖਾਇਆ ਸੀ, ਡਾਰਕ ਗ੍ਰੇ ਆ, ਇਹ ਆ ਗਿਆ ਆਪਣੇ ਕੋਲੇ ਲਾਈਟ ਗ੍ਰੇ ਕਲਰ। ਚਾਰ ਕਲਰ ਨੇ, ਕੋਈ ਵੀ ਕਲਰ ਸਿਲੈਕਟ ਕਰੋ ਜੀ, ਸਾਢੇ ਬਾਰਾਂ ਸੌ ਰੇਂਜ ਰਹਿਣ ਵਾਲੀ ਇਹਨਾਂ ਸੂਟਾਂ ਦੀ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ ਵੀ ਇਹ ਆਪਣੇ ਕੋਲੇ ਸੇਮ ਉਸੇ ਕੁਆਲਿਟੀ ਦੇ ਵਿੱਚ ਸੂਟ ਆ ਜੀ, ਪਰਫਿਊਮ ਵਾਲੇ ਸੂਟ ਨੇ ਇਹ, ਬਹੁਤ ਸੋਹਣੇ ਪਰਫਿਊਮ ਵਾਲੇ ਸੂਟ ਨੇ ਜੀ, ਪਿਓਰ ਮਸਲੀਨ ਦੇ ਦੁਪੱਟੇ ਨੇ ਇਹਨਾਂ ਸੂਟਾਂ ਦੇ, ਕਾਟਨ ਦੇ ਵਿੱਚ ਸੂਟ ਆ। ਜੋ ਤੁਹਾਨੂੰ ਇਹ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਡਿਜ਼ਾਈਨ ਵੀ ਬਹੁਤ ਪਿਆਰਾ ਕਲਰ ਆ। ਪਹਿਲਾਂ ਵਾਈਨ ਸ਼ੇਡ, ਗ੍ਰੇ ਕਲਰ ਆ ਗਿਆ, ਸਾਢੇ ਬਾਰਾਂ ਸੌ ਰੇਟ। ਇਹਨਾਂ ਸੂਟਾਂ ਦਾ ਰੇਟ ਵੀ ਸਾਢੇ ਬਾਰਾਂ ਸੌ ਆ। ਤੁਸੀਂ ਬਾਹਰ ਅੰਦਰ ਕਿਵੇਂ ਪਾ ਸਕਦੇ ਹੋ, ਕਿਉਂਕਿ ਕੱਪੜੇ ਦੀ ਕੁਆਲਿਟੀ ਬਹੁਤ ਵਧੀਆ, ਕੁਆਲਿਟੀ ਕੱਪੜੇ ਦੀ ਬਹੁਤ ਵਧੀਆ ਜੀ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ ਵੀ। ਬਰਬਰੀ ਕਾਟਨ ਦੇ ਡਿਜਿਟਲ ਪ੍ਰਿੰਟ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਪਿਓਰ ਦੁਪੱਟੇ ਨਾਲ, ਬਹੁਤ ਸੋਹਣੇ ਸੂਟ ਨੇ ਜੀ। ਬਰਬਰੀ ਕਾਟਨ ਦੇ ਸੂਟ ਆ, ਨਾਲ ਦੁਪੱਟੇ ਪਿਓਰ ਦੇ ਲੱਗੇ ਹੋਏ ਨੇ ਢਾਈ ਮੀਟਰ ਦੇ। ਰੇਟ ਹੈਗਾ ਸਿਰਫ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਰੇਟ ਹੈ ਜੀ। ਡਿਜੀਟਲ ਪ੍ਰਿੰਟ ਦੇ ਬਰਬਰੀ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਨਾਲ ਤੁਹਾਨੂੰ ਬਾਜੂ ਤੇ ਵਰਕ ਮਿਲੂ। ਬਾਜੂ ਤੇ ਵੀ ਇਹ ਸਾਰਾ ਪ੍ਰਿੰਟ ਕਰਿਆ ਹੋਇਆ, ਜਿਸ ਦਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ। ਪਿਓਰ ਦੇ ਵਿੱਚ ਤੁਹਾਨੂੰ ਦੁਪੱਟੇ ਮਿਲਣਗੇ ਟਾਈ ਡਾਈ ਦੇ। ਕਲਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਕਲਰ ਨੇ ਜੀ। ਪਹਿਲਾਂ ਆਪਣੇ ਕੋਲੇ ਲਾਈਟ ਵਾਈਨ ਸ਼ੇਡ ਆ ਗਿਆ, ਸਾਢੇ ਬਾਰਾਂ ਸੌ ਰੇਟ। ਪਿਸਤਾ ਕਲਰ ਆ ਗਿਆ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਨਾਲ ਟਾਈ ਡਾਈ ਦੇ ਦੁਪੱਟੇ ਤਿਆਰ ਕਰੇ ਹੋਏ ਨੇ। ਰੇਟ ਸਿਰਫ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਦੇ ਵਿੱਚ ਤੁਹਾਨੂੰ ਅਸੀਂ ਦੇਵਾਂਗੇ ਡਿਜੀਟਲ ਪ੍ਰਿੰਟ ਦੇ ਬਰਬਰੀ ਕਾਟਨ ਦੇ ਸੂਟ ਪਿਓਰ ਦੁਪੱਟੇ ਨਾਲ। ਕਲਰ ਸਾਰੇ ਬਹੁਤ ਪਿਆਰੇ ਨੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ ਜੋ ਵੀ ਤੁਹਾਨੂੰ ਪਸੰਦ ਆ। ਦੁਪੱਟਿਆਂ ਤੇ ਤੁਹਾਨੂੰ ਲੈਸ ਵੀ ਮਿਲੂਗੀ, ਬਾਜੂ ਤੇ ਵੀ ਸਾਰੇ ਸੂਟਾਂ ਦੇ ਵਰਕ ਮਿਲੂਗਾ। ਡਾਰਕ ਪੀਚ ਕਲਰ ਆ ਗਏ, ਇਹ ਸਾਰੇ ਕਲਰ ਨੇ ਆਪਣੇ ਕੋਲੇ। ਸਾਢੇ ਬਾਰਾਂ ਸੌ ਰੇਟ ਰਹਿਣ ਵਾਲਾ। ਬਾਜੂ ਵਰਕ ਤੁਹਾਨੂੰ ਸਾਰਿਆਂ ਦੇ ਮਿਲੂਗਾ, ਟਾਈ ਡਾਈ ਦੇ ਦੁਪੱਟੇ ਮਿਲਣਗੇ ਪਿਓਰ ਦੇ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਪਹਿਲਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ, ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਨਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।